ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਵੀਰੇ ਆਪਾਂ ਲੈ ਕੇ ਆਏ ਟਰੈਕਟਰ ਤੁਹਾਡੇ ਲਈ ਫਾਰਮ ਟਰੈਕ 60, 2002 ਮਾਡਲ ਆ, ਵਧੀਆ ਕੰਡੀਸ਼ਨ 'ਚ ਆ ਵੀਰੇ। ਤੇ ਜਿਸ ਕਿਸੇ ਵੀ ਵੀਰ ਨੇ ਆਪਣੇ ਲੈਣਾ ਹੋਵੇ ਵੀਰੇ, ਆਪਾਂ ਨੂੰ ਕੰਟੈਕਟ ਕਰ ਸਕਦਾ ਵਾ। ਆਪਣੇ ਆ ਸਕਰੀਨ ਤੇ ਨੰਬਰ ਚੱਲ ਰਹੇ ਨੇ। ਤੇ ਸਾਰੇ ਵੀਰੇ ਓਰੀਜਨਲ ਓਰੀਜਨਲ ਆ, ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਤੇ ਬਾਕੀ ਵੀਰੇ ਆਪਾਂ ਤੁਹਾਨੂੰ ਕੱਪੜਾ ਲਾ ਕੇ ਦਿਖਾ ਦਿੰਨੇ ਆ ਚੰਗੀ ਤਰ੍ਹਾਂ। ਲਓ ਵੀਰੇ, ਦੇਖੋ, ਵਧੀਆ ਕੰਡੀਸ਼ਨ 'ਚ ਆ ਵੀਰੇ, ਕੋਈ ਪ੍ਰੋਬਲਮ ਨਹੀਂ ਹੈਗੀ, ਐਨ ਵਧੀਆ ਚੱਲਦਾ, ਇੰਜਣ ਗੇਅਰ ਦਾ ਐਨ ਓਕੇ ਆ। ਦੇਖ ਲਓ ਵੀਰੇ, ਟਾਇਰ ਟੂਰ ਵੀ ਵੀਰੇ ਚੰਗੇ ਆ, ਵਧੀਆ। ਹਾਂਜੀ ਵੀਰੇ, ਹੁਣ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਕਾਪੀ ਇਹਦੀ। ਆ ਹੈਗੀ ਹੈ ਵੀਰੇ ਇਹਦੀ ਕਾਪੀ, PB03J 4282 number ਆ ਵੀਰੇ ਦਾ। ਠੀਕ।